ਇੱਕ ਮੁੰਡਾ ਤਾਂ ਹੈਗਾ ਸੀ, ਦਰਖਤ 'ਚ ਵੱਜਣ ਕਰਕੇ, ਮੂਹਰੇ ਤੇ ਗੱਡੀ ਦੇ ਲੱਟਾਂ ਪੈਣ ਕਰਕੇ, ਦਰਖਤਾਂ 'ਚ ਵੱਜਣ ਕਰਕੇ।
ਮੇਰਾ ਨਾਮ ਸੰਤ ਸਿੰਘ ਹੈ ਜੀ।
ਕੀ ਦੁਰਘਟਨਾ ਹੋਈ ਹੈ?
ਇਹ ਰਾਤ ਨੂੰ ਹੀ ਹੋਇਆ ਜੀ ਕੰਮ, ਬਾਰਾਂ ਇੱਕ ਵਜੇ ਦਾ ਐਕਸੀਡੈਂਟ ਹੋ ਗਿਆ ਜੀ। ਸਾਨੂੰ ਤਾਂ ਸਵੇਰੇ ਪਤਾ ਲੱਗਿਆ ਅੱਠ ਵਜੇ।
ਕੌਣ ਸੀ ਉਹਦੇ?
ਮੇਰਾ ਮੁੰਡਾ ਸੀਗਾ ਜੀ।
ਕਿੰਨੇ- ਕੀ ਨਾਮ ਸੀ ਕਿੰਨੇ-
ਅਰਸ਼ਦੀਪ ਸਿੰਘ ਸੀਗਾ ਜੀ, ਉਮਰ ਤੇਈ ਸਾਲ ਸੀ।
ਅਹ ਕਿੱਥੋਂ ਜਾ ਰਹੇ ਸੀ ਉਹ?
ਇਹ ਕੋਈ ਪਤਾ ਨਹੀਂ ਜੀ ਕਿੱਥੋਂ ਗਏ ਨੇ, ਕਿੱਥੋਂ ਨਹੀਂ ਗਏ।
ਘਰੋਂ ਕਿੰਨੇ ਕੁ ਵਜੇ ਗਏ ਸੀ?
ਇਹ ਵੀ ਨਹੀਂ ਪਤਾ ਹੈ ਜੀ ਮੈਨੂੰ ਤਾਂ।
ਕੀ ਕੰਮ ਕਰਦੇ ਹੋ?
ਮੈਂ ਤਾਂ ਦਿਹਾੜੀ ਦੇ ਪਾਈ ਕਰਦਾ ਜੀ।
ਮੇਰਾ ਪਿੰਡ ਘੁੰਮਣਾ ਹੈ, ਮੇਰਾ ਨਾਮ ਰਣਵੀਰ ਸਿੰਘ ਹੈ ਜੀ। ਤੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਉਹ ਮੇਰਾ ਸਾਲਾ ਸੀਗਾ ਜੀ, ਤੇ ਉਹਨਾਂ ਦੀ ਭੈਣ ਮੇਰੇ ਘਰੇ ਵਿਆਹੀ ਵੀ ਹੈ ਜੀ।
ਕੀ ਨਾਮ?
ਉਹਦਾ ਨਾਮ ਅਰਸ਼ਦੀਪ ਸਿੰਘ ਸੀਗਾ ਜੀ।
ਉਮਰ ਕਿੰਨੀ ਕੁ ਹੈ ਜੀ?
ਉਮਰ ਹੋਈ ਬਾਈ ਤੇਈ ਸਾਲ ਦੇ ਲਗਭਗ ਉਮਰ ਹੈ ਜੀ।
ਅਨਮੈਰਿਡ ਨੇ?
ਨਹੀਂ, ਮੈਰਿਡ ਨੇ ਜੀ।
ਕਿੰਨੀ ਕੁ ਦੇਰ ਹੋ ਗਈ ਵਿਆਹ?
ਤੇ ਸਾਲ ਕੁ ਵਿਆਹ ਨੂੰ ਹੋ ਗਿਆ ਜੀ।
ਕੀ ਘਟਨਾ ਹੋਈ ਸੀ?
ਇਹ ਰਾਤੀ ਮਤਲਬ ਕਿ ਨਿਕਲੇ ਸੀਗੇ ਤੇ ਘਰੋਂ ਰਾਤੀ ਇਹਨਾਂ ਦੇ ਰੋਡ ਦੇ ਉੱਪਰ ਐਕਸੀਡੈਂਟ ਹੋ ਗਿਆ ਜੀ।
ਕਿੱਥੇ ਹੋਇਆ ਐਕਸੀਡੈਂਟ?
ਐਕਸੀਡੈਂਟ ਆਪਣੇ ਗੜੀ ਵਾਲੀ ਨਹਿਰ ਟੱਪ ਕੇ ਹੋਇਆ ਜੀ, ਹੁੰਡਾਈ ਏਜੰਸੀ ਦੇ ਨਾਲ ਹੀ ਥੋੜਾ ਇੱਧਰ ਪਿੱਛੇ ਆ ਕੇ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਸੁਬਾਹ ਫੋਨ ਗਿਆ ਜੀ।
ਕੀ ਕਹਿੰਦੇ?
ਤੇ ਉਹ ਕਹਿੰਦੇ ਵੀ ਰਾਤ ਦਾ ਮਿਲ ਨਹੀਂ ਰਹੇਗਾ, ਵੀ ਅਰਸ਼ ਮਿਲ ਨਹੀਂ ਰਹੇਗਾ, ਵੀ ਉਹਨੂੰ ਰਾਤ ਦੇ ਲੱਭਦੇ ਫਿਰਦੇ ਆ। ਤੇ ਚਲੋ ਸੁਬਾਹ ਫੋਨ ਗਿਆ ਤੇ ਮੈਂ ਫੋਨ ਸੁਣ ਕੇ ਚਲੋ ਮੈਂ ਵੀ ਆਇਆ ਵੀ ਚਲੋ ਕੋਈ ਪ੍ਰੋਬਲਮ ਹੋ ਸਕਦੀ ਆ। ਚਲੋ ਮੈਂ ਆਇਆ, ਫਿਰ ਮੈਨੂੰ ਰਸਤੇ 'ਚ ਫੋਨ ਆਇਆ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਇੱਦਾਂ ਇੱਦਾਂ। ਮੈਨੂੰ ਰਾਹ 'ਚ ਮਿਲੇ, ਚਲੋ ਮੈਂ ਉੱਥੇ ਹੀ ਖੜ੍ਹ ਗਿਆ ਤੇ ਉਦੋਂ ਇਹ ਪੂਰੇ ਹੋ ਚੁੱਕੇ ਸੀਗੇ।
ਇਹ ਕਿੰਨੇ ਜੇ ਬ- ਸੀਗੇ ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਦੋ ਜਣੇ ਸੀਗੇ ਜੀ।
ਦੂਸਰੇ ਨਾਲ ਦੋਸਤ ਸੀਗਾ, ਕੌਣ ਸੀ?
ਹਾਂਜੀ, ਉਹ ਮੁੰਡਾ ਇਹਦਾ ਸ਼ਾਇਦ ਦੋਸਤ ਹੀ ਹੋਣਾ ਜੀ।
ਕੀ ਨਾਮ ਸੀ ਉਹਨਾਂ ਦਾ?
ਉਹਨੂੰ ਰਵੀ ਕਹਿੰਦੇ ਨੇ ਕੁਛ ਵੀ।
ਅਹ ਦੋਨਾਂ ਦੀ ਮੌਕੇ ਤੇ ਡੈਥ ਹੋ ਗਈ ਸੀ?
ਨਹੀਂ, ਇਹ ਨਹੀਂ ਆਪਾਂ ਨੂੰ ਪਤਾ। ਦੇਖੋ ਚਾਂਸ ਰਾਤ ਦਾ ਰਾਤ ਦਾ ਜਦੋਂ ਕਿਸੇ ਨੂੰ ਮਿਲੀ ਨਹੀਂ ਕਿ ਰਾਤ ਦੇ, ਕਿਉਂਕਿ ਖੱਡੇ 'ਚ ਗਿਰੇ ਪਏ ਸੀਗੇ। ਜੇ ਬਚੇ ਵੀ ਹੋਣਗੇ ਰਾਤੀ, ਕੀ ਪਤਾ ਹੁਣ ਤੜਫ ਕੇ ਮਰੇ ਨੇ ਜਾਂ ਕਿਵੇਂ, ਜਦੋਂ ਕਿਸੇ ਨੇ ਦੇਖੇ ਨਹੀਂ ਗੇ ਉਹ।
ਇਹ ਵੀ ਕਹਿ ਸਕਦਾ ਵੀ ਕੋਈ ਗੱਡੀ ਫੇਟ ਮਾਰ ਗਈ।
ਦੇਖੋ ਹਾਲੇ ਤਾਂ ਫਿਲਹਾਲ ਆਪਾਂ ਕੁਝ ਨਹੀਂ ਕਹਿ ਸਕਦੇ, ਮੈਂ ਕਿਸੇ ਨੂੰ ਕਹੀਏ ਆਪਾਂ, ਜਦੋਂ ਆਪਾਂ ਨੂੰ ਅਸਲੀ ਦਾ ਪਤਾ ਹੀ ਨਹੀਂਗਾ ਵੀ ਅਸਲ 'ਚ ਹੋਇਆ ਕੀ।
ਮੇਰਾ ਨਾਮ ਜੋਰਾਵਰ ਸਿੰਘ ਹੈ ਜੀ, ਪਿੰਡ ਮੇਰਾ ਖਾਨਪੁਰਾ ਜੀ, ਜ਼ਿਲ੍ਹਾ ਮੇਰਾ ਫਤਿਹਗੜ੍ਹ ਸਾਹਿਬ ਹੈ ਜੀ। ਅਤੇ ਇਹ ਮੇਰੇ ਚਾਚਾ ਜੀ ਦਾ ਬੇਟਾ ਸੀਗਾ ਜੀ।
ਕੀ ਨਾਮ ਹੈ ਜੀ ਉਹਨਾਂ ਦੀ?
ਹਰਸ਼ਦੀਪ ਜੀ।
ਕੀ ਘਟਨਾ ਹੋਈ ਸੀ?
ਘਟਨਾ ਜੀ, ਸਾਨੂੰ ਤਾਂ ਸੁਬਹ ਫੋਨ ਆਇਆ ਸੀਗਾ ਵੀ ਇੱਦਾਂ ਇੱਦਾਂ ਡੈਥ ਹੋ ਗਈ। ਸਾਨੂੰ ਤਾਂ ਇਹ ਵੀ ਨਹੀਂ ਤਾਂ ਪਤਾ ਵੀ ਐਕਸੀਡੈਂਟ ਹੋ ਗਿਆ ਜੀ। ਸਾਨੂੰ ਤਾਂ ਉਰੇ ਆ ਕੇ ਪਤਾ ਲੱਗਿਆ ਵੀ ਆਹ ਵੀ ਐਕਸੀਡੈਂਟ ਹੋ ਗਿਆ ਮੁੰਡੇ ਦਾ।
ਕੀ ਜਦ ਤੁਸੀਂ ਮੌਕੇ ਤੇ ਗਏ ਹੋ, ਕੀ ਦੇਖਿਆ ਉੱਥੇ?
ਮੌਕੇ 'ਤੇ ਮੈਂ ਤਾਂ ਜੀ ਹੁਣੀ ਪਹੁੰਚਿਆ, ਸਿੱਧਾ ਹੌਸਪੀਟਲ 'ਚ ਹੀ ਆਇਆ ਜੀ।
ਕੀ ਘਟਨਾ ਤੁਸੀਂ ਸੁਣਿਆ ਹੋਣਾ ਵੀ?
ਸੁਣਿਆ ਵੀ ਕਹਿੰਦੇ ਵੀ ਐਕਸੀਡੈਂਟ ਹੀ ਹੋਇਆ, ਵੀ ਇਹ ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਮਿਲ ਕਦ ਲਿਆਂਦੇ ਚੱਕ ਕੇ ਕਦ ਨਹੀਂ ਜੀ। ਅਸੀਂ ਤਾਂ ਸਿੱਧਾ ਉਰੇ ਹੀ ਪਹੁੰਚੇ ਜੀ। ਮੈਂ
ਇਹ ਲਾਈਟ ਅੱਖਾਂ 'ਚ ਪੈਣ ਦਾ ਖਦਸ਼ਾ ਜਤਾਇਆ ਜਾ ਇਹ ਦਰਖਤ ਦੇ ਵਿੱਚ ਲੱਗੇ ਹੋਏ ਸੀ?
ਹੋ ਸਕਦਾ ਜੀ। ਹਾਂਜੀ, ਕਹਿੰਦੇ ਦਰਖਤ 'ਚ ਲੱਗੇ ਆ ਜੀ।
ਮੋਟਰਸਾਈਕਲ ਤੇ ਸੀ?
ਹਾਂਜੀ ਹਾਂਜੀ।
ਕਿੱਥੋਂ ਕਿੱਥੇ ਜਾ ਰਹੇ ਸੀ ਇਹ?
ਇਹ ਸਮਰਾਲੇ ਤੋਂ ਜੀ ਆਪਣੇ ਪਿੰਡ ਜਾ ਰਹੇ ਸੀਗੇ ਰਾਤ ਨੂੰ ਜੀ।
ਸੁੱਚਾ ਸਿੰਘ ਮੇਰਾ ਨਾਮ ਹੈ ਜੀ, ਰਹੀਮਾਬਾਦ ਖੁਰਦ ਮੇਰਾ ਪਿੰਡ ਹੈ ਜੀ।
ਐਕਸੀਡੈਂਟ ਦੀ ਘਟਨਾ ਕਿਵੇਂ ਵਾਪਰੀ, ਕੌਣ ਸੀ ਤੁਹਾਡੇ?
ਇਹ ਮੇਰੇ ਅਹ, ਭਤੀਜੇ ਦਾ ਜੀ, ਮੈਂ ਤਾਇਆ ਲੱਗਦਾ ਉਹਦਾ ਜੀ, ਗੁਰਵਿੰਦਰ ਗੁਰਵਿੰਦਰ ਸਿੰਘ ਉਹਦਾ ਮੁੰ- ਨਾਮ ਮੁੰਡੇ ਦਾ ਜੀ, ਰਵੀ, ਗੁਰਵਿੰਦਰ ਸਿੰਘ ਰਵੀ ਨਾਮ ਹੈ ਜੀ। ਇਹ ਰਾਤ ਇਹ ਕੱਲ੍ਹ ਕਿਤੇ ਪਿੰਡੋਂ ਗਏ ਨੇ ਜੀ, ਤੇ ਇਹ ਸਮਰਾਲੇ ਤੋਂ ਗੜੀ ਦੇ ਪੁਲ ਤੋਂ ਮਲਵਾ ਰਹੇ ਸੀ, ਅਸੀਂ ਪਿੰਡ ਨੂੰ ਆ ਰਹੇ ਸੀ ਤੇ ਰਸਤੇ 'ਚ ਇਹਨਾਂ ਦੀ ਕਹਿ- ਵੀ ਸਾਨੂੰ ਪਤਾ ਲੱਗਿਆ ਵੀ ਰਾਤ ਇਹਨਾਂ ਦੀ ਦੁਰਘਟਨਾ, ਐਕਸੀਡੈਂਟ ਹੋ ਗਿਆ ਇਹਨਾਂ ਦਾ। ਸਾਨੂੰ ਸਵੇਰੇ ਸਾਢੇ ਅੱਠ ਵਜੇ ਪਤਾ ਲੱਗਿਆ ਵੀ ਤੁਹਾਡੇ ਭਤੀਜੇ ਦੀ ਵੀ ਕਹਿੰਦੀ ਐਕਸੀਡੈਂਟ ਹੋ ਗਿਆ, ਵੀ ਉਹਨਾਂ ਤੇ ਵੀ ਜਾ ਕੇ ਦੇਖੋ। ਜਦੋਂ ਆ ਕੇ ਦੇਖਿਆ ਸੀ ਤਾਂ ਇਹਨਾਂ ਦਾ ਐਕਸੀਡੈਂਟ ਹੋਇਆ ਸੀ, ਇਹਨਾਂ ਦੀਆਂ ਲਾਸ਼ਾਂ ਕੋਲ ਪਈਆਂ ਸੀ, ਦੋ ਲਾਸ਼ਾਂ ਪਈਆਂ ਸੀ।
ਦੋ ਜਣੇ ਸੀਗੇ ਜੀ?
ਤੇ ਜਣੇ ਦਾ ਦੋਸ਼ ਹੀ ਵਿੱਚ ਵਿੱਚ ਬੰਦਾ ਜਾਂ ਤੀਜਾ ਕੋਈ ਹੋਰ ਦੱਸਦੇ ਨੇ, ਸਾਨੂੰ ਇਹ ਪਤਾ ਕੋਈ ਨਹੀਂ ਕੋਈ ਨਹੀਂ।
ਮੌਕੇ ਤੇ ਡੈਥ ਹੋ ਗਈ ਇਹਨਾਂ ਦੀ?
ਮੌਕੇ ਡੈਥ ਹੋ ਗਈ ਇਹਨਾਂ ਦੀ ਮੌਕੇ ਤੇ।
ਮਾਛੀਵਾੜਾ ਮਲਕੀ ਵਾਲਾ ਮੈਂ।
ਹਾਂਜੀ, ਕੀ ਘਟਨਾ ਵਾਪਰੀ ਸੀ ਜੀ ਰਾਤ?
ਇਹ ਰਾਤ ਮੈਂ ਤਾਂ ਜਦ ਆਇਆ, ਕਹਿੰਦੇ ਵੀ ਉਹਨਾਂ ਅੱਖਾਂ 'ਚ ਲਾਈਟ ਪਈ ਆ, ਦਰਖਤ 'ਚ ਲੱਗਿਆ ਮੋਟਰਸਾਈਕਲ ਉਹਨਾਂ ਦਾ।
ਅੱਛਾ ਜੀ, ਕੌਣ ਸੀਗੇ ਮੁੰਡੇ?
ਇਹ ਹਾਂ, ਨਹੀਂ, ਫਿਰ ਮੈਨੂੰ ਪੁਲਿਸ ਵਾਲੇ ਉਹ ਇਹਨਾਂ ਦੇ ਪਰਿਵਾਰ ਆਇਆ, ਮੇਰੀ ਗੱਡੀ ਲੈ ਕੇ ਜਾ ਕੇ ਦੇਖਿਆ, ਇਹ ਦਰਖਤ ਦੇ ਨਾਲ ਬਾਲ ਫਸੇ ਸੀ ਉੱਪਰਲੇ ਪਾਸੇ।
ਨੌਜਵਾਨ ਸੀ? ਕੀ ਲਾਈਟ ਲੂਟ ਅੱਖਾਂ 'ਚ ਪੈਣ ਕਰਕੇ ਹਾਦਸਾ ਵਾਪਰਿਆ?
ਨਹੀਂ ਨਹੀਂ, ਲਾਈਟ ਨਹੀਂ, ਉਹੀ ਇਹ ਮੁੰਡੇ ਰਾਤ ਵੇਲੇ ਦੋ ਢਾਈ ਵਜੇ ਹੋਇਆ ਹੈ।
ਅੱਛਾ,
ਦੋ ਢਾਈ ਵਜੇ ਦੇ ਕਰੀਬ ਹੋਇਆ ਇਹ।
ਹਾਂ, ਦੋ ਢਾਈ ਵਜੇ ਦੇ।
ਇਹ ਦਰਖਤ 'ਚ ਵੱਜਿਆ ਮੋਟਰਸਾਈਕਲ?
ਹਾਂ, ਦਰਾ ਹਾਂ, ਦਰਖਤ 'ਚ ਵੱਜਿਆ।
ਕਿੰਨੇ?
ਹਾਂ, ਦੋ ਦੋ ਰਾਤ ਹੀ ਪੂਰੇ ਹੋ ਗਏ।
ਕੋਈ ਮੌਕੇ ਤੇ ਹੀ?
ਡਾਕਟਰ ਨਵਦੀਪ।
ਹਾਂ, ਇੱਕ ਦੁਰਘਟਨਾ ਹੋਈ ਹੈ, ਕੀ ਮਾਮਲਾ ਹੈ?
ਸਰ, ਅ, ਦੋ ਮੁੰਡੇ ਸੀਗੇ, ਰਾਤੀ ਅ, ਸਮਰਾਲੇ ਤੋਂ ਮਾਛੀਵਾੜੇ ਜਾ ਰਹੇ ਸੀਗੇ। ਉਹਨਾਂ ਦਾ ਸਿੱਧਾ ਦਰਖਤ ਨਾਲ ਵੱਜੇ, ਐਕਸੀਡੈਂਟ ਹੋਇਆ ਤੇ ਮੌਕੇ ਤੇ ਹੀ ਉਹਨਾਂ ਦੀ ਡੈਥ ਹੋ ਗਈ। ਦੋਨੋਂ ਬੋਡੀ ਆਪਾਂ ਮੋਰਚਰੀ ਸ਼ਿਫਟ ਕੀਤੀ ਹੋਈ ਹੈ ਤੇ ਅੱਜ ਪੋਸਟਮਾਰਟਮ ਹੋਣਾ।
ਕੀ ਕੀ ਨਾਮ ਹੈ ਉਹਨਾਂ ਦੇ, ਕਿੱਥੋਂ ਕਿੱਥੋਂ
ਇੱਕ ਅਰਸ਼ਦੀਪ ਸਿੰਘ ਹੈ ਤੇ ਇੱਕ ਗੁਰਵਿੰਦਰ ਸਿੰਘ ਹੈ।
ਤੇ ਏਜ ਕਿੰਨੀ ਹੈ?
ਇੱਕ ਹੈਗਾ ਚੌਵੀ ਸਾਲ ਦਾ, ਇੱਕ ਹੈਗਾ ਵੀਹ ਸਾਲ ਦਾ।
ਅਹ ਕਿੱਥੇ ਕੁ ਜਿਹੜੀ ਦੁਰਘਟਨਾ ਹੋਈ ਹੈ, ਕੁਛ ਲੱਗਿਆ ਪਤਾ?
ਇਹ ਸਰ ਮਾਛੀਵਾੜਾ ਜੋ ਰੋਡ ਹੈਗਾ, ਉੱਥੇ ਕਿਤੇ ਐਕਸੀਡੈਂਟ ਹੋਇਆ।
ਅਹ ਵਾਕਿਆ ਰਾਤ ਹੈਗਾ ਜੀ ਇੱਕ ਦੋ ਵਜੇ ਦਾ, ਯਾਨੀ ਪਤਾ ਰਾਹਗੀਰ ਨੇ ਕਿਸੇ ਨੇ ਸਵੇਰੇ ਦੱਸਿਆ ਪੁਲਿਸ ਨੂੰ, ਯਾਨੀ ਸਾਨੂੰ ਅਹ ਸੱਤ ਕੁ ਵਜੇ ਦੇ ਕਰੀਬ ਪਤਾ ਲੱਗਿਆ ਵੀ ਦੋ ਉੱਥੇ ਐਕਸੀਡੈਂਟ ਨਾਲ ਮੌਤਾਂ ਹੋਈਆਂ ਪਈਆਂ ਨੇ। ਹੁੰਡਈ ਹੈ ਜਿਹੜੀ ਏਜੰਸੀ, ਉਹ ਬਿਲਕੁਲ ਥੋੜ੍ਹੇ ਨਾਲ ਹੀ ਹੈ। ਫਿਰ ਜਾ ਕੇ ਦੇਖਿਆ ਤਾਂ ਇਹ ਦੋ ਮੁੰਡੇ ਸੀ ਮੋਟਰਸਾਈਕਲ ਤੇ। ਇੱਕ ਮੁੰਡਾ ਤਾਂ ਹੈਗਾ ਸੀ ਹਰਸ਼ਦੀਪ ਸਿੰਘ ਸੈਂਸੋਵਾਲ ਕਲਾਂ ਦਾ, ਦੂਸਰਾ ਹੈਗਾ ਸੀ ਇਹਨਾਂ ਗੁਰਵਿੰਦਰ ਸਿੰਘ ਰਹੀਮਾਬਾਦ ਖੁਰਦ ਦਾ। ਇਹ ਮੋਟਰਸਾਈਕਲ ਦੇ ਵੀ ਫਿਰ ਇਹਨਾਂ ਦਾ ਜਿਹੜਾ ਦਰਖਤ 'ਚ ਵੱਜਣ ਕਰਕੇ, ਮੂਹਰੇ ਤੇ ਗੱਡੀ ਦੇ ਲਾਈਟਾਂ ਪੈਣ ਕਰਕੇ, ਦਰਖਤਾਂ 'ਚ ਵੱਜਣ ਕਰਕੇ ਇਹਨਾਂ ਦੀ ਮੌਤ ਹੋਈ।
ਇਹ ਦੋਏ ਸਵਾਰ ਸੀਗੇ? ਕਿੱਥੋਂ ਕਿੱਥੇ ਜਾ ਰਹੇ ਸੀ?
ਹਾਂ, ਦੋ। ਇਹ ਇੱਧਰੋਂ ਬੜੀ ਪੁਲ ਵੱਲੋਂ ਹੁਣ ਪਿੰਡ ਨੂੰ ਜਾਂਦੇ ਹੋਣਗੇ ਜੀ, ਮਾਛੀਵਾੜੇ ਵੱਲ ਨੂੰ।
ਤੇ ਕੁਛ ਪਤਾ ਲੱਗਿਆ ਵੀ ਤੀਸਰਾ ਬੰਦਾ, ਕਿਉਂਕਿ ਉੱਥੇ ਜੁੱਤੀਆਂ ਤਿੰਨ ਜੋੜੇ ਪਾਏ ਗਏ ਨੇ।
ਨਹੀਂ ਨਹੀਂ, ਹਲੇ ਉਹ ਮਤਲਬ ਨਹੀਂ, ਬਾਕੀ ਪੜ- ਪੜਤਾਲ ਚੱਲ ਰਹੀ ਹੈ, ਜਦੋਂ ਗੱਲ ਸਾਹਮਣੇ ਆਈ ਤਾਂ ਤੁਹਾਨੂੰ ਦੱਸ ਦਿੱਤਾ ਜਾਊਗਾ। ਹਾਲ ਦੀ ਘੜੀ ਤਾਂ ਦੋ ਹੀ ਨੇ।
ਇਹ ਐਕਸੀਡੈਂਟ ਦਾ ਕਾਰਨ ਲਾਈਟ ਅੱਖਾਂ 'ਚ ਪੈਣ?
ਹਾਂਜੀ, ਗੱਡੀ ਦੀਆਂ ਲਾਈਟ ਅੱਖਾਂ 'ਚ ਪੈਣ ਕਾਰਨ ਤੇ ਉਹ ਗੱਡੀ ਵਾਲੇ ਮਤਲਬ ਲਾਈਟ ਪੈਣ ਕਾਰਨ ਇਹ ਕੱਚੇ ਜਾ ਕੇ ਦਰਖਤ 'ਚ ਇਹਨਾਂ ਦਾ ਮੋਟਰਸਾਈਕਲ ਵੱਜਾ, ਉਹਨਾਂ ਕਰਕੇ ਮੌਤਾਂ ਹੋ ਗਈਆਂ।